ਆ ਵਿਚਾਰੀ ਬੇਰੁਜ਼ਗਾਰੀ ਪੰਜਾਬ ਵਿੱਚ ਆਮ ਬਾਬਾ ਜੀ। ਉਹ ਜਾ ਕੇ ਕਨੇਡਾ ਵੀ ਦਿਹਾੜੀ ਗੰਦੀ ਕਰਨੀ ਆ, ਉੱਥੇ ਕੀ ਬਦਾਮ ਬਾਬਾ ਜੀ। ਉਹ ਗੰਦੇ ਨਾਲੇ ਉੱਤੇ ਮੱਕੀ ਵਾਲੀ ਹੁੰਦੀ ਆ ਤੇ ਰੇਟ ਸਾਲਾ ਢਿੱਲਾ ਹੋ ਗਿਆ। ਪਿੰਡ ਜੱਸੀ ਨੂੰ ਕਨੇਡਾ ਮੈਂ ਬਣਾ ਦੂੰਗਾ, ਕਰੋੜ ਨੂੰ ਤਾਂ ਕਿੱਲਾ ਹੋ ਗਿਆ। ਉਹ ਪਹਿਲਾਂ ਭਰਤੀ ਉਦੋਂ ਦੇਖੀ ਸੀ ਜਦ ਹੁੰਦਾ ਸੀ ਮੈਂ ਅਠਾਰਾਂ ਦਾ, ਅੱਜ ਬੇਰੁਜ਼ਗਾਰੀ ਵਾਲੀ ਲੈਣ ਕੁੜੇ ਪਿੱਛਾ ਨਹੀਂ ਛੱਡਦੀ ਯਾਰਾਂ ਦਾ।
ਬਾਜ ਉੱਚੀ।
ਜਿਹਨੇ ਮਿਹਨਤ ਕਰਨੀ ਹੁੰਦੀ ਆ ਉਹ ਕਾਹਨੂੰ ਕਿਸੇ ਤੋਂ ਸੰਗ ਮੰਗਦੇ ਆ। ਅਸੀਂ ਨੌਕਰੀ ਨੂਕਰੀ ਲੱਭਦੇ ਨਹੀਂ, ਸਾਡੇ ਖੇਤੀ ਨਾਲ ਰਿਸ਼ਤੇ ਝੰਮਦੇ ਆ। ਅਸੀਂ ਨੌਕਰੀ ਨੂਕਰੀ ਲੱਭਦੇ ਨਹੀਂ, ਸਾਡੇ ਖੇਤੀ ਨਾਲ ਰਿਸ਼ਤੇ ਝੰਮਦੇ ਆ।
ਦੋਸਤੋ, ਮੈਂ bhupindersinghchauhan Jassi Powali. ਇਸ ਟਾਈਮ ਸਾਡੇ ਪਿੰਡ ਜੱਸੀ ਪੋਵਾਲੀ ਦਾ ਨੌਜਵਾਨ ਕਾਲਾ ਜੋ ਵਧੀਆ ਗਾਇਕ ਵੀ ਹੈ ਤੇ ਐਕਟਰ ਵੀ ਹੈ। ਇਹਨੇ ਆਹ ਭਜਨੇ ਔਲੀ ਨਾਲ, ਗੁਰਦੇਵ ਢਿੱਲੋਂ ਨਾਲ ਮਤਲਬ ਵੀਡੀਓ ਵੀ ਕਰੀਆਂ।
ਹਾਂਜੀ, ਮੈਂ ਭਿੰਦਰਾ ਇੱਕ ਬਹੁਤ ਵਧੀਆ ਕਲਮ ਲਿਖੀ ਹੋਈ ਆ, ਆਪਾਂ ਲਾਚਾਰ ਜਾਣੀ ਗਾਉਂਦੇ ਨਾ ਆਪਾਂ ਗਲਤ ਫਲਤ ਹਨਾ, ਆਪਾਂ ਦੀ ਜ਼ਿੰਦਗੀ ਤੇ ਲਿਖੀ ਹੋਈ ਆ।
ਹੂੰ
ਜੇ ਕਿਸੇ ਨੂੰ ਚੰਗਾ ਲੱਗਿਆ ਤਾਂ ਲੋਕ ਪਸੰਦ ਕਰਨਗੇ, ਨਹੀਂ ਡਿਲੀਟ ਤਾਂ ਹਰੇਕ ਕਰ ਹੀ ਦਿੰਦਾ।
ਹੂੰ
ਲੈ ਮੇਰਾ ਗਾਣਾ ਗਾ, ਮੇਰੀ ਕਲਮ ਆ, ਮੇਰੀ ਮਿਹਨਤ ਆ। ਹੋ ਪਹਿਲਾਂ ਭਰਤੀ ਉਦੋਂ ਦੇਖੀ ਸੀ ਜਦ ਹੁੰਦਾ ਸੀ ਮੈਂ ਅਠਾਰਾਂ ਦਾ, ਅੱਜ ਬੇਰੁਜ਼ਗਾਰੀ ਵਾਲੀ ਲੈਣ ਕੁੜੇ ਪਿੱਛਾ ਨਹੀਂ ਛੱਡਦੀ ਯਾਰਾਂ ਦਾ।
ਬਾਜ ਉੱਚੀ।
ਜਿਹਨੇ ਮਿਹਨਤ ਕਰਨੀ ਹੁੰਦੀ ਆ ਉਹ ਕਾਹਨੂੰ ਕਿਸੇ ਤੋਂ ਸੰਗ ਮੰਗਦੇ ਆ। ਅਸੀਂ ਨੌਕਰੀ ਨੂਕਰੀ ਲੱਭਦੇ ਨਹੀਂ, ਸਾਡੇ ਖੇਤੀ ਨਾਲ ਰਿਸ਼ਤੇ ਝੰਮਦੇ ਆ। ਅਸੀਂ ਨੌਕਰੀ ਨੂਕਰੀ ਲੱਭਦੇ ਨਹੀਂ, ਸਾਡੇ ਖੇਤੀ ਨਾਲ ਰਿਸ਼ਤੇ ਝੰਮਦੇ ਆ। ਕਹਿੰਦੀ ਜੱਸੀ ਵਾਲਿਆ ਕੀ ਬਚਦਾ, ਕਹਿੰਦੀ ਜੱਸੀ ਵਾਲਿਆ ਕੀ ਬਚਦਾ, ਮਨ ਪਾ ਕੇ ਸੱਠ ਵੀ ਕੱਢਦੇ ਆ। ਅਸੀਂ ਨੌਕਰੀ ਨੂਕਰੀ ਲੱਭਦੇ ਨਹੀਂ, ਸਾਡੇ ਖੇਤੀ ਨਾਲ ਰਿਸ਼ਤੇ ਝੰਮਦੇ ਆ।
ਹੋਰ ਸੁਣਾ ਦੇ ਕੋਈ।
ਓਕੇ ਵੀਰੇ, ਹੋਰ ਸੁਣਾ ਦਿੰਦੇ ਆ ਇਹਨੂੰ, ਓਕੇ ਕਰ ਲਾ ਤੇ ਓਕੇ ਕਰ।
ਹਾਂ ਤੋ ਨਾ ਸੁਣਾ ਦੇ, ਸੁਣਾ ਤੂੰ ਹੋਰ।
ਓਏ ਇਹ ਦੁਨੀਆ ਤਾਂ ਜਲਦੀ ਆ ਦੋਗਲੀ ਤੇ ਆਪਣਾ ਕੋਈ ਲੱਭਿਆ ਨਹੀਂ। ਓ ਇੱਕ ਤੇਰੇ ਹੁੰਦਿਆਂ ਓ ਬਾਬਾ ਨਾਨਕਾ ਮੈਂ ਹਲੇ ਤੱਕ ਦਬਿਆ ਨਹੀਂ। ਓਏ ਆਈ ਭਰਤੀ ਤੇਜ ਕਹਿੰਦੇ ਲੰਘ ਗਈ ਪਲੱਸ ਟੂ ਚੋਂ ਪਾਸ ਬਾਬਾ ਜੀ। ਤੁਹਾਡੇ ਹੁੰਦਿਆਂ ਮੈਂ ਕਿਵੇਂ ਫੇਲ ਹੋ ਜਾਊਂਗਾ ਤੇ ਤੁਹਾਡੇ ਉੱਤੇ ਆਸ ਬਾਬਾ ਜੀ। ਉਹ ਕਰ ਮਿਹਨਤਾਂ ਦੀ ਰੋਟੀ ਇੱਥੇ ਖਾਂਦੇ ਆ ਤੇ ਤਾਂ ਵੀ ਸਾਲੇ ਮਿਹਣੇ ਵੱਜਦੇ। ਉਹ ਜਿਹੜੇ ਬੰਦਿਆਂ 'ਚ ਗੱਲਬਾਤ ਹੁੰਦੀ ਆ ਤੇ ਉਹ ਸਦਾ ਰਹਿਣ ਗੱਜਦੇ। ਉਹ ਬੇਬੇ ਰੋਂਦੀ ਆ ਵਿਚਾਰੀ ਬੇਰੁਜ਼ਗਾਰੀ ਪੰਜਾਬ ਵਿੱਚ ਆਮ ਬਾਬਾ ਜੀ। ਉਹ ਜਾ ਕੇ ਕਨੇਡਾ ਵੀ ਦਿਹਾੜੀ ਗੰਦੀ ਕਰਨੀ ਆ, ਉੱਥੇ ਕੀ ਬਦਾਮ ਬਾਬਾ ਜੀ। ਉਹ ਗੰਦੇ ਨਾਲੇ ਉੱਤੇ ਮੱਕੀ ਵਾਲੀ ਹੁੰਦੀ ਆ ਤੇ ਰੇਟ ਸਾਲਾ ਢਿੱਲਾ ਹੋ ਗਿਆ। ਪਿੰਡ ਜੱਸੀ ਨੂੰ ਕਨੇਡਾ ਮੈਂ ਬਣਾ ਦੂੰਗਾ, ਕਰੋੜ ਨੂੰ ਤਾਂ ਕਿੱਲਾ ਹੋ ਗਿਆ। ਆ ਲਿਖਿਆ ਤਿੰਨ ਕਰੋੜ ਨੂੰ ਕਿੱਲਾ ਹੋ ਗਿਆ।
ਕਰੋੜ ਕਰੋੜ ਨੂੰ ਨਹੀਂ, ਤਿੰਨ ਤਿੰਨ ਕਰੋੜ ਦੇ ਕਿੱਲੇ ਆ ਜੱਸੀ ਪੋਵਾਲੀ ਦੇ।
ਠੀਕ ਆ ਭਿੰਦਰਾ, ਆਪਾਂ ਦੋ ਚਾਰ ਗੀਤ ਲਿਖਿਆ ਆਪਣਾ ਸੁਪਨਾ।
ਹੋਰ ਹੈ?
ਆਪਾਂ ਭਿੰਦਰਾ ਇੱਕ ਮਿੰਟ ਲ- ਅ, ਉਹ ਲੈ- ਰੱਖੀਆਂ ਉਹ ਨਹੀਂ ਰੱਖੀ। ਆਪਣਾ ਕਰੇਜ ਆ ਭਿੰਦਰਾ, ਆਪਾਂ ਪਲੱਸ ਟੂ ਕਰੀ ਆ, ਇਮਾਨਦਾਰੀ ਦੇ ਰਾਹ ਤੇ ਚੱਲੇ ਆ, ਇੱਕ ਗਰੀਬ ਜੇ ਘਰ ਦੇ ਬੱਚੇ ਆ, ਪੁੱਤ ਆ।
ਹੂੰ ਹੂੰ ਗਰੀਬ ਤਾਂ ਕਿਉਂ ਆ ਯਾਰ ਤੂੰ?
ਠੀਕ ਆ, ਇੱਕ ਮਿੰਟ।
ਕਰੋੜਾਂ ਰੁਪਏ ਦੇ ਮਾਲਕ ਆ ਜ਼ਮੀਨ ਦਾ ਪਤੰਦਰਾ।
ਹਰੇਕ ਦੇ ਦੁੱਖ ਸੁੱਖ ਚ ਹਰੇਕ ਨੂੰ ਭੈਣ ਭਾਈ ਨੂੰ ਇੱਜ਼ਤ ਨਾਲ ਬਣਾਉਣ ਵਾਲੇ ਬੰਦੇ ਆ ਭਿੰਦਰਾ, ਇਮਾਨਦਾਰ ਬੰਦੇ ਆ, ਹੱਕ ਸੱਚ ਦੀ ਕਿਰਤ ਕਰਨ ਵਾਲੇ।
ਹੂੰ
ਇੱਕ ਬਾਣੀ ਦਾ ਆਪਾਂ ਨੂੰ ਨਸ਼ਾ, ਬਾਬੇ ਨਾਨਕ ਦੀ ਬਾਣੀ ਦਾ, ਉਸ ਤੋਂ ਬਾਅਦ ਆਪਾਂ ਕਿਸੇ ਨੂੰ ਨਹੀਂ ਮੰਨਦੇ। ਠੀਕ ਆ, ਇੱਕ ਬੇਬੇ ਬਾਪੂ, ਮਾਂ ਪਿਓ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੁਝ ਨਹੀਂ।
ਲੈ ਫਿਰ ਇੱਕ ਹੋਰ ਦਾ।
ਆਪਾਂ ਇੱਕ ਮਿਹਨਤ ਦੇ ਕਰਕੇ ਗੀਤ ਲਿਖਿਆ ਭਿੰਦਰਾ।
ਹੂੰ
ਜੋ ਵੀ ਆਪਦੀ ਆਪਦੀ ਕਹਾਣੀ ਆ, ਹੱਡ ਬੀਤੀ ਆ। ਇੱਕ ਮੈਂ ਹੋਰ ਸੁਣਾਉਣਾ।
ਕਿੰਨੇ ਗਾਣੇ ਲਿਖਿਆ ਤੂੰ?
ਮੈਂ ਪੰਜ ਸੱਤ ਗਾਣੇ ਲਿਖਿਆ ਭਿੰਦਰਾ। ਮੈਂ ਘਰੇ ਬੈਠਾ ਦੁਪਹਿਰੇ ਕੋਈ ਵਧੀਆ ਕਲਮ ਲਿਖਦਾ ਰਹਿਣਾ, ਨਾਲ ਨਾਲ ਖੇਤੀ ਦਾ ਕੰਮ ਕਰੀ ਨਾ, ਨਾਲ ਨਾਲ ਪ੍ਰਾਈਵੇਟ ਜੌਬ ਭਾਲੀ ਜਾਨਾ। ਮੇਰਾ ਕਰੇਜ ਹੀ ਸੁਪਨੇ ਹੀ ਮੇਰਾ ਚੰਗਾ ਭਿੰਦਰਾ ਵੀ ਗੁਰਦੁਆਰੇ ਜਾਣਾ, ਕੋਈ ਆਪਣਾ ਸੁਪਨਾ ਹੀ ਚੰਗਾ ਗਾ ਵੀ ਸਾਈਕਲ ਤੋਂ ਵੀ ਬੰਦਾ ਇੱਕ ਗੱਡੀ ਤੇ ਆ ਸਕਦਾ, ਇੱਕ ਮਿਹਨਤ ਕਰਕੇ, ਠੱਗੀਆਂ ਠੋਰੀਆਂ ਕਰਕੇ ਨਹੀਂ, ਇੱਕ ਮਿਹਨਤ ਕਰਕੇ ਬੰਦਾ ਅੱਗੇ ਆ ਸਕਦਾ ਭਿੰਦਰਾ।
ਹੂੰ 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 ਹੂੰ
ਇੱਕ ਕਿਰਤ ਕਰਕੇ ਹੱਕ ਸੱਚ ਦੀ ਕਲਮ ਲਿਖੋ, ਮਿਹਨਤ ਕਰੋ, ਅੱਗੇ ਵਧੋ, ਭਰਤੀ ਦੇਖੋ, ਕੋਈ ਬਿਜ਼ਨਸ ਕਰੋ, ਕੋਈ ਪ੍ਰਾਈਵੇਟ ਜੌਬ ਕਰੋ, ਪਰ ਬੰਦਾ ਇੱਕ ਜੇ ਬੰਦੇ ਦਾ ਬੰਦੇ ਦੇ ਵਿੱਚ ਬੰਦੇ ਦੇ ਜ਼ਮੀਰ 'ਚ ਇਹ ਇਨਸਾਨੀਅਤ ਹੋ ਸਕਦੀ ਹੈ ਨਾ ਵੀ ਮੈਂ ਕੁਝ ਕਰਨਾ।
ਹੂੰ ਹੂੰ
ਲੋਕ ਕੁਛ ਕਹੀ ਜਾਣ ਭਿੰਦਰਾ, ਲੋਕ ਕੁਛ ਮਰਜ਼ੀ ਕਹੀ ਜਾਣ, ਜਿਹੜੇ ਬੰਦਿਆਂ ਨੇ ਲੰਘਣਾ ਹੁੰਦਾ ਉਹਦਾ ਪ- ਸੀਨਾ ਪਾੜ ਕੇ ਪੱਥਰਾਂ ਦਾ ਵੀ ਲੰਘ ਜਾਂਦੇ ਆ। ਲੋਕ ਬਹੁਤ ਕੁਝ ਕਹਿੰਦੇ ਹੁੰਦੇ ਆ, ਸੁਣਨਾ ਪੈਂਦਾ, ਕੋਈ ਚੱਕਰ ਨਹੀਂ, ਮਿਹਨਤਾਂ ਕਰੀ ਚਲੋ। ਮੈਂ ਖੇਤੀ ਕਰਦਾ, ਨਰਮਾ ਆਏ ਆ ਫਲਾਨਾ, ਨਰਮਾ ਵੀ ਕਰਾਂਗੇ, ਮਿਹਨਤ ਵੀ ਕਰੀ ਜਾਂਦੇ। ਇੱਕ ਸੁਪਨਾ ਭਿੰਦਰਾ ਜਾਂ ਤਾਂ ਰਾਜਨੀਤੀ ਚ ਆਉਣ ਦਾ ਜਾਂ ਇੰਡਸਟਰੀ ਚ ਆਉਣ ਦਾ।
ਹੂੰ ਹੂੰ
ਸਾਰੇ ਪਿੰਡ ਦੀ ਸਪੋਰਟ ਆ, ਇੱਜ਼ਤ ਕਰਦੇ ਆ ਲੋਕ, ਚੰਗੇ ਕੰਮ ਕਰਦੇ ਆ, ਮਿਹਨਤ ਵਾਲੇ ਬੰਦੇ ਆ ਭਿੰਦਰਾ। ਹਰੇਕ ਦੇ ਦੁੱਖ ਸੁੱਖ ਦੀ ਘੜੀ 'ਚ ਖੜੀ ਦਾ, ਭਰਾ ਨੂੰ ਭਰਾ, ਚਾਚੇ ਨੂੰ ਚਾਚਾ ਕਹਿ ਕੇ ਬੁਲਾਉਣ ਵਾਲੇ ਬੰਦੇ ਆ। ਇੱਕ ਜੱਸੀ ਦੇ ਵਿੱਚੋਂ ਇਹ ਸੋਚਿਆ ਵੀ ਕੋਈ ਚੰਗੀ ਕਲਮ ਵਾਲਾ ਬੰਦਾ ਉੱਠੇ, ਕੋਈ ਖੇਡਾਂ ਦੇ ਵਿੱਚੋਂ ਮੁੰਡੇ ਉੱਠਣ, ਜੱਸੀ ਦਾ ਨਾਂ ਚੌਂਕੇ। ਆਪਾਂ ਤਾਂ ਗਰੀਬ ਜੇ ਬੰਦੇ ਆ, ਗਰੀਬ ਜੀ ਮਾਂ ਦੇ ਪੁੱਤਾਂ, ਠੀਕ ਆ, ਸਿੱਧੇ ਸਾਦੇ ਬੰਦੇ ਆ। ਦੋ ਚਾਰ ਗੀਤ ਲਿਖੇ ਆ, ਉਹ ਲਿਖ ਕੇ ਆਪਾਂ ਪਾ ਰਹੇ ਆ ਗਾਂ ਪ੍ਰਮਾਤਮਾ ਦੇ ਹੱਥ ਕਰਕੇ।
ਸੁਣਾ ਗਾਣਾ ਕੋਈ। ਇਹ ਕਾਲਾ ਦਿਲਾਂ ਦਾ ਦਿਲਦਾਰ ਬੰਦਾ ਹੈ ਸਾਡਾ ਕਾਲਾ।
ਕਈ ਗਏ ਬਾਹਰ, ਕਈ ਜੌਬ ਲੱਗ ਗਏ, ਕਦੇ ਤਾਂ ਪੰਜਾਬ ਰੱਬਾ ਮੌਜ ਲੱਗ ਜੇ। ਕਦੇ ਕਦੇ ਲੱਗੇ ਕਿਸਮਤ ਮਾੜੀ ਬੜੀ ਆ, ਪੰਜਾਬ ਵਿੱਚ ਬੇਰੁਜ਼ਗਾਰੀ ਬੜੀ ਆ। ਕਦੇ ਕਦੇ ਚਿੱਤ ਕਰ ਬਾਹਰ ਵਗ ਜਾ, ਬਾਹਰ ਵੀ ਤਾਂ ਕਰਨੀ ਦਿਹਾੜੀ ਆ ਕੁੜੇ। ਕਦੇ ਕਦੇ ਮੇਰਾ ਸਾਲਾ ਇੰਜ ਲੱਗਦਾ ਹੈ, ਬੰਦਾ ਨਹੀਂ ਮੈਂ ਬੜਾ ਬੇਰੁਜ਼ਗਾਰ ਆ ਕੁੜੇ। ਕਦੇ ਕਦੇ ਮੇਰਾ ਸਾਲਾ ਇੰਜ ਲੱਗਦਾ ਹੈ, ਬੰਦਾ ਨਹੀਂ ਮੈਂ ਬੜਾ ਬੇਰੁਜ਼ਗਾਰ ਆ ਕੁੜੇ। ਇੰਨੇ ਸੀ ਕਿਰਾ ਭਿੰਦਰਾ, ਹੋਰ ਸੋਚਦੇ ਕੋਈ ਗੱਲ ਨਹੀਂ।
ਲੋ ਬਾਈ ਜੀ,
ਜੱਸੀ ਪੌ ਵਾਲੀ
ਪੌ ਵਾਲੀ ਲਾਇਕ ਕਰ ਦਿਓ ਆਪਣੇ ਕਾਲੇ ਨੂੰ ਤੇ ਸ਼ੇਅਰ ਕਰ ਦਿਓ। ਜੱਸੀ ਪੌ ਵਾਲੀ, ਇਹ ਮੇਰਾ ਗੋਤੀ ਆ ਇਹ ਮੁੰਡਾ ਕਾਲਾ ਸਿੰਘ ਦੰਦੀਵਾਲ।
ਭਰਾ ਜੱਸੀ ਦੇ ਵਿੱਚੋਂ ਉੱਠ ਕੇ ਇੱਕ ਕਲਮ ਚੱਕੀ ਸਾਈਕਲਾਂ ਰੱਖੀ ਆ ਭਿੰਦਰਾ, ਕੋਈ ਚੱਕਰ
ਵੈਸੇ ਮੇਰਾ ਗੋਤ ਦੰਦੀਵਾਲ ਹੈ, ਦੰਦੀਵਾਲ ਚੌਹਾਨ। ਹਾਂ। ਕੋਈ ਨਹੀਂ, ਕੋਈ ਨਹੀਂ, ਬਥੇਰੀ ਮਹਿੰਗੀ ਜ਼ਮੀਨ ਆ ਤੇਰੇ ਕੋਲੇ।
ਬਾਬੇ ਨਾਨਕ ਨੇ ਚਾਹਿਆ ਤਾਂ ਗੱਡੀਆਂ ਵੀ ਲਿਆਵਾਂਗੇ।
ਉਹ ਬਥੇਰੀ ਆ ਮਹਿੰਗੀ ਜ਼ਮੀਨ ਆ ਤੇਰੇ ਕੋਲੇ।
ਇਹ ਜੀ ਆਪਣੀ ਮਿਹਨਤ ਆ ਬਸ, ਇੰਨਾ ਆਪਣਾ ਜਿਗਰ ਆ।
ਨਾ।
ਆਪਾਂ ਜੋ ਲਿਖਿਆ ਆਪਾਂ ਲਾਚਾਰ ਨਹੀਂ ਲਿਖਿਆ ਭਿੰਦਰਾ, ਆਪਾਂ ਹੱਕ ਸੱਚ ਭੈਣ ਭਾਈ ਵੀ ਸੁਣ ਸਕਦਾ, ਕੋਈ ਚੱਕਰ ਹੀ ਨਹੀਂ।
ਠੀਕ ਹੈ। ਠੀਕ ਹੈ। ਚੰਗਾ ਬਾਈ ਫਿਰ। ਚੰਗਾ, ਲੈ ਪਰ ਲਾਇਕ ਤੇ ਤੇ ਸ਼ੇਅਰ ਕਰ ਦਿਓ ਬਾਈ ਨੂੰ, ਕਰੋ ਸਪੋਰਟ।
ਲਾਈਕ ਜ਼ਰੂਰ ਕਰਿਓ।
ਜੇ ਕਿਸੇ ਨੇ ਗਾਣਾ ਲੈਣਾ ਤਾਂ ਉਹੋ ਜਿਹਾ ਲਿਖ ਵੀ ਦਿੰਦਾ ਇਹ।
ਠੀਕ ਆ।